ਇਹ ਜੀ ਮਿਤੀ 18-19 ਜੁਲਾਈ ਦੀ ਦਰਮਿਆਨੀ ਰਾਤ ਨੂੰ ਜਿਹੜਾ ਅੰਮ੍ਰਿਤਸਰ ਅਲਫਾ 1 ਤੋਂ ਪ੍ਰਤਾਪ ਐਵਨਿਊ ਦੇ ਅੰਦਰ ਗਲੀ ਦੇ ਵਿੱਚ ਇੱਕ ਹੋਟਲ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਲੜਕਾ ਲੜਕੀ ਜਿਹੜੇ ਆ ਨਸ਼ਾ ਕਰਨ ਦੇ ਆਦੀ ਉੱਥੇ ਰਹਿ ਰਹੇ ਆ। ਜਦੋਂ ਸਬ ਇੰਸਪੈਕਟਰ ਅਰਜਨ ਸਿੰਘ ਵੱਲੋਂ ਪੁਲਿਸ ਪਾਰਟੀ ਨਾਲ ਮੌਕੇ ਤੇ ਗਏ ਤੇ ਦੋਨੇ ਜਿਹੜੇ ਆ ਨਸ਼ੇ ਦਾ ਸੇਵਨ ਕਰ ਰਹੇ ਸੀ। ਇਹ ਜਿਹੜਾ ਲੜਕਾ ਫੈਜ਼ਲ ਤੇ ਲੜਕੀ ਮਾਨਸੀ, ਜੋ ਪਤਾ ਕਰਨ ਤੇ ਸਾਹਮਣੇ ਆਇਆ ਕਿ ਦੋਨੋਂ ਹਸਬੰਡ ਵਾਈਫ ਨੇ ਤੇ ਨਸ਼ਾ ਕਰਨ ਦੇ ਦੋਨੇ ਆਦੀ ਨੇ।
ਸਰ, ਕਿੱਥੋਂ ਦੇ ਰਹਿਣ ਵਾਲੇ ਆ?
ਇਹ ਸੁਲਤਾਨਵਿੰਡ ਰੋਡ ਤੇ ਤੂਤ ਸਾਹਿਬ ਗੁਰਦੁਆਰਾ ਲਾਗੇ ਦੇ ਰਹਿਣ ਵਾਲੇ ਸੀ ਤੇ ਜਿਨ੍ਹਾਂ ਨੂੰ ਕਾਬੂ ਕਰਕੇ ਮੁਕੱਦਮਾ ਨੰਬਰ 151 ਮਿਤੀ 19/7/25 ਅੰਡਰ ਸੈਕਸ਼ਨ 27 61 85 NDPS act ਥਾਣਾ ਬੀ ਡਿਵੀਜ਼ਨ ਕਮਿਸ਼ਨਰੇਟ ਅੰਮ੍ਰਿਤਸਰ ਵਿਖੇ ਦਰਜ ਰਜਿਸਟਰ ਕੀਤਾ ਗਿਆ ਸੀ।
ਸਰ, ਕੋਈ ਬਰਾਮਦਗੀ ਹੋਈ ਇਹਨਾਂ ਤੋਂ?
ਇਹ ਜੀ ਇਹਨਾਂ ਨਸ਼ਾ ਕਰ ਰਹੇ ਸੀ, ਮੌਕੇ ਤੇ ਸਿਲਵਰ ਪੰਨੀ ਦੇ ਉੱਪਰ ਇਹਨਾਂ ਨੇ ਹੈਰੋਇਨ ਦਾ ਜਿਹੜਾ ਘੋਲ ਲਗਾਇਆ ਸੀ ਤੇ ਮੌਕੇ ਤੇ ਨਸ਼ਾ ਕਰਦੇ ਪਾ ਕੇ ਇਹਨਾਂ ਦਾ ਸਾਰਾ ਸੀਜ਼ਰ ਕਰਕੇ ਜਿਹੜਾ ਲੈਬੋਰਟਰੀ 'ਚ ਭੇਜਿਆ ਗਿਆ ਹੈ। ਜੋ ਵੀ ਰਿਪੋਰਟ ਸਾਹਮਣੇ ਆਏਗੀ, ਉਹਦੇ ਅਕੋਰਡਿੰਗ ਅਗਲੀ ਜਿਹੜੀ ਕਾਰਵਾਈ ਜਿਹੜੀ ਉਹ ਚੱਲੇਗੀ।